ਆਓ ਗੁਰੂ ਪਿਆਰਿਓ, ਆਪਾਂ ਸਾਰੇ ਹੀ ਰਲ ਮਿਲ ਕੇ ਸੰਗਤ ਕਰੀਏ ਔਰ ਵਿਚਾਰਾਂ ਕਰਕੇ ਆਪਾਂ ਗੁਰੂ ਨਾਲ ਸਾਂਝ ਪਾਈਏ। ਜੋ ਸਤਿਗੁਰ ਫਰਮਾ ਰਹੇ ਨੇ, ਜੋ ਸ਼ਬਦਾਂ ਰਾਹੀਂ ਇਸ ਕਲਯੁਗ ਜੀਵ ਨੂੰ ਸਮਝਾ ਰਹੇ ਨੇ, ਤਾਂ ਗੁਰੂ ਪਿਆਰੇ ਫਿਰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਔਰ ਉਸ ਸ਼ਬਦ ਦੇ ਉੱਤੇ ਧਿਆਨ ਦਈਏ ਕਿ ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਨੇ, ਕੀ ਕਹਿਣਾ ਚਾਹੁੰਦੇ ਨੇ। ਤਾਂ ਆਓ ਆਪਾਂ ਸ਼ੁਰੂ ਕਰੀਏ ਗੁਰੂ ਪਿਆਰੇ ਫਿਰ ਉਹ ਵਿਚਾਰਾਂ ਜੋ ਅੱਜ ਸ਼ਲੋਕ ਮਹੱਲਾ ਤੀਜਾ ਦੇ ਅੰਦਰ ਜੋ ਗੁਰੂ ਸਾਹਿਬ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰਨਗੇ। ਦੇਖੋ, ਆਪਾਂ ਦੋ ਸ਼ਬਦਾਂ ਦਾ ਪੱਖ ਲੈਣਾ ਹੈ ਗੁਰੂ ਪਿਆਰਿਓ ਇੱਥੇ। ਇੱਕ ਸ੍ਰੀ ਰਾਗ ਮਹੱਲਾ ਤੀਜਾ ਹੈ, ਇੱਕ ਸ੍ਰੀ ਰਾਗ ਮਹੱਲਾ ਤੀਜਾ ਦਾ ਹੈ। ਪਹਿਲੇ ਆਪਾਂ ਵਿਚਾਰ ਕਰਾਂਗੇ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਹੇ ਬੰਦਿਆ, ਤੈਨੂੰ ਕਈ ਜਨਮਾਂ ਦੀ ਕਈ ਜਨਮਾਂ ਦੀ ਤੇਰੇ ਮਨ ਨੂੰ ਮੈਲ ਲੱਗੀ ਹੋਈ ਹੈ। ਗੁਰੂ ਸਾਹਿਬ ਆਪਾਂ ਨੂੰ ਫਰਮਾਨ ਕਰ ਰਹੇ ਨੇ, ਕਈ ਜਨਮਾਂ ਦੀ ਕਹਿ ਰਿਹਾ। ਕੌਣ? ਗੁਰੂ ਸਾਹਿਬ ਕਹਿ ਰਹੇ ਨੇ ਕਈ ਜਨਮਾਂ ਦੀ ਤੇਰੇ ਮਨ ਨੂੰ ਮੈਲ ਲੱਗੀ ਹੋਈ ਹੈ। ਔਰ ਇਹ ਵੀ ਨਹੀਂ ਕਿ ਥੋੜ੍ਹੀ ਬਾਹਲੀ ਲੱਗੀ ਹੈ, ਪੂਰਾ ਕਾਲਾ ਸ਼ਾਹ ਹੈ। ਇੱਕ ਤਾਂ ਕਾਲਾ ਹੁੰਦਾ ਨਾ, ਫਿਰ ਕਾਲਾ ਸ਼ਾਹ, ਇੰਨਾ ਮਨ ਕਾਲਾ ਹੈ ਸਾਡਾ, ਇੰਨਾ ਮਨ ਕਾਲਾ ਹੈ। ਕਿਸ ਤਰ੍ਹਾਂ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਸ਼ਬਦਾਂ ਰਾਹੀਂ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਉਹ ਜਿੰਨਾ ਚਿਰ ਆਪਾਂ ਬਿਨਾਂ ਸ਼ਬਦ ਵਿਚਾਰੇ ਆਪਾਂ ਕੋਈ ਗੱਲਬਾਤ ਕਰਾਂਗੇ ਨਾ, ਤਾਂ ਅਸੀਂ ਕਲਯੁਗ ਜੀਵ ਹਾਂ ਗੁਰੂ ਪਿਆਰੋ, ਸਾਡੇ ਬਹੁਤ ਜਿਹੜੇ ਇਸ ਤਰ੍ਹਾਂ ਦੀ ਵਿਚਾਰ ਹੈ ਜਾਂ ਗੱਲਾਂ ਆਪਾਂ ਕਰਾਂਗੇ, ਬਹੁਤ ਘੱਟ ਸਾਡੇ ਮਨ ਦੇ ਅੰਦਰ ਬੈਠੇਗੀ। ਕਿਉਂ ਨਹੀਂ ਬੈਠੇਗੀ? ਕਿਉਂਕਿ ਅਸੀਂ ਪਹਿਲੇ ਹੀ ਵਿਚਾਰਾਂ ਦੇ ਵਿੱਚ ਹਾਂ, ਅਸੀਂ ਤਾਂ ਪਹਿਲਾਂ ਹੀ ਬਹੁਤ ਵਿਚਾਰਾਂ ਦੇ ਵਿੱਚ ਹੈ, ਤਾਂ ਸ਼ਬਦ ਦੀ ਮੋਹਰ ਲਾਉਣੀ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਹੁਣ ਵਿਚਾਰ ਕੀਤੀ ਹੈ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਭਾਈ ਤੇਰੇ ਮਨ ਨੂੰ ਜਨਮ ਜਨਮੰਤਰਾਂ ਦੀ ਮੈਲ ਲੱਗੀ ਹੋਈ ਹੈ, ਔਰ ਥੋੜ੍ਹੀ ਬਾਹਲੀ ਵੀ ਨਹੀਂ, ਬਹੁਤ ਕਾਲਾ ਹੈ। ਪਰ ਜੇ ਤੂੰ ਇਹਨੂੰ ਚਿੱਟਾ ਕਰਨਾ ਚਾਹੁੰਦਾ ਹੈ, ਉਹ ਵੀ ਤਰੀਕਾ ਗੁਰੂ ਸਾਹਿਬ ਦੱਸਣਗੇ। ਪਰ ਗੁਰੂ ਸਾਹਿਬ ਕਹਿ ਰਹੇ ਕਿ ਇਹ ਜੇ ਤੂੰ ਚਾਹੇ ਚਿੱਟਾ ਨਹੀਂ ਹੋ ਸਕਦਾ, ਮੰਨ ਇਹ ਮੈਲ ਉਤਰ ਨਹੀਂ ਸਕਦੀ। ਇਹ ਮੈਲ ਜਨਮ ਜਨਮੰਤਰਾਂ ਦੀ ਲੱਗੀ ਹੋਈ ਹੈ, ਪਿਛਲੇ ਕਈ ਜਨਮਾਂ ਦੀ ਲੱਗੀ ਹੋਈ ਹੈ। ਤਾਂ ਇੱਥੇ ਗੁਰੂ ਸਾਹਿਬ ਜੀ ਆਪਾਂ ਨੂੰ ਸਮਝਾਉਣਗੇ ਵੀ ਇਹ ਕਿਸ ਤਰ੍ਹਾਂ ਦੀ ਮੈਲ ਲੱਗੀ ਹੈ, ਕਿਵੇਂ ਮੈਲ ਲੱਗੀ, ਕਿਉਂ ਨਹੀਂ ਉਤਰ ਸਕਦੀ, ਕੀ ਕਾਰਨ ਹੈ ਇਹ। ਸਤਿਗੁਰ ਫਰਮਾਨ ਕਰਦੇ ਨੇ ਕਿ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਾਹ, ਸਾਹ ਕਾਲਾ ਹੈ। ਹੁਣ ਕਹਿ ਰਿਹਾ ਕਿ ਜੇ ਤੂੰ ਧੋਣ ਧੋਣ ਦੀ ਕੋਸ਼ਿਸ਼ ਕਰੇਗਾ ਪਰ ਉੱਤਰ ਤਾਂ ਜਾਏਗੀ ਇਹ, ਪਰ ਜਿਹੜੇ ਤਰੀਕੇ ਨਾਲ ਸੰਸਾਰ ਧੋਣਾ ਚਾਹੁੰਦਾ ਹੈ, ਜਿਹੜੇ ਤਰੀਕੇ ਨਾਲ ਸੰਸਾਰ ਕੋਸ਼ਿਸ਼ ਕਰ ਰਿਹਾ ਹੈ, ਉਹ ਤਰੀਕੇ ਨਾਲ ਤੂੰ ਇਹ ਮੈਲ ਨੂੰ ਨਹੀਂ ਤਾਰ ਸਕਦੇ ਆਪਾਂ। ਕਿਉਂ ਇੰਨੀ ਭੈੜੀ ਆ ਮੈਲ ਇਹ। ਖੱਲਣੀ ਧੋਤੀ ਉਜਲ ਨਾ ਹੋਵੇ, ਖੱਲਣੀ ਖੱਲਣੀ ਧੋਤੀ ਉਜਲ ਨਾ ਹੋਵੇ, ਜੇ ਸੋ ਧੋਵਨ ਪਾਓ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਬੰਦਿਆ, ਜੇ ਤੂੰ ਆਪਣੀ ਮੱਤ ਦੇ ਅਨੁਸਾਰ, ਜਿਸ ਤਰ੍ਹਾਂ ਹੁਣ ਤਕਰੀਬਨ ਅੱਸੀ ਪਰਸੈਂਟ ਸੰਸਾਰ ਆਪਣੀ ਮੱਤ ਦੇ ਅਨੁਸਾਰ ਔਰ ਆਪਣੀ ਮੱਤ ਦੇ ਅਨੁਸਾਰ ਭਗਤੀ ਕਰਕੇ ਆਪਣੀ ਮੱਤ ਦੇ ਅਨੁਸਾਰ ਗੁਰੂ ਦੀ ਸੇਵਾ ਕਰਦਾ ਹੈ, ਇਸ ਤਰੀਕੇ ਨਾਲ ਇਹ ਕਾਲੀ ਕਾਲਛ ਲੱਗੀ ਹੋਈ ਮਨ ਤੋਂ ਨਹੀਂ ਉਤਰ ਸਕਦੀ, ਨਹੀਂ ਉਤਰ ਸਕਦੀ। ਗੁਰੂ ਸਾਹਿਬ ਫਰਮਾਨ ਕਰ ਰਹੇ ਨੇ।
ਗੁਰੂ ਸਾਹਿਬ ਕਹਿ ਰਹੇ ਨੇ ਕਿ ਜਿਵੇਂ ਖਲਣੀ ਮਤਲਬ ਕੀ ਹੈ, ਜਿਵੇਂ ਇੱਕ ਤੇਲੀ ਦੀ ਕੋਹਲੂ ਦਾ ਤੇ ਤੇਲੀ ਦਾ ਕੋ ਜਿਵੇਂ ਤੇਲ ਕੱਢਣ ਵਾਲਾ ਕੋਹਲੂ ਹੁੰਦਾ ਨਾ, ਉਹ 'ਤੇ ਜਿਹੜਾ ਕੱਪੜਾ ਹੁੰਦਾ ਉਹਨੂੰ ਲੀਰ ਕਹਿ ਲਈਏ ਜਾਂ ਉਹ ਕੱਪੜਾ ਸਾਫ਼ ਕਰਨ ਵਾਸਤੇ ਰੱਖਦਾ ਹੈ, ਕਿਉਂਕਿ ਜੋ ਤੇਲ ਕੱਢਦਾ ਹੈ ਉਸ ਤੋਂ ਬਾਅਦ ਉਹਨੂੰ ਸਾਫ਼ ਸੂਫ ਕਰਦਾ ਹੈ, ਉਹ ਇੰਨਾ ਭੈੜਾ ਹੋ ਜਾਂਦਾ ਹੈ, ਉਹਨੂੰ ਜਿੰਨੇ ਵਾਰੀ ਮਰਜ਼ੀ ਧੋਵੋ ਉਹ ਚਿੱਟਾ ਨਹੀਂ ਹੁੰਦਾ। ਉਹ ਹਾਲ ਸਾਡਾ ਹੈ, ਉਹ ਹਾਲ ਸਾਡੇ ਮਨ ਦਾ ਹੈ। ਫਿਰ ਹੁਣ ਸੰਸਾਰ ਦੇ ਤੌਰ ਤਰੀਕੇ ਨਾਲ ਤਾਂ ਉਤਰਨੀ ਨਹੀਂ ਹੈ, ਜੋ ਸੰਸਾਰ ਭਗਤੀ ਕਰ ਰਿਹਾ ਹੈ ਉਹਦੇ ਤਰੀਕੇ ਨਾਲ ਨਹੀਂ ਉਤਰਨੀ, ਇਹ ਉਤਰੂਗੀ ਗੁਰੂ ਦੀ ਮੱਤ ਦੇ ਅਨੁਸਾਰ। ਜਿਸ ਤਰ੍ਹਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਪ੍ਰਵਾਨ ਕਰ ਰਿਹਾ ਹੈ, ਉਸ ਤਰ੍ਹਾਂ ਸਾਨੂੰ ਉਹ ਤਰੀਕਾ ਅਪਣਾਉਣਾ ਪੈਣਾ ਹੈ, ਉਹ ਤਰੀਕਾ ਅਪਣਾ ਅਪਣਾਉਣਾ ਪੈਣਾ। ਜਿਹੜੀ ਸਾਡੀ ਮੱਤ ਸੰਸਾਰ ਦੇ ਅਨੁਸਾਰ ਚੱਲ ਰਹੀ ਹੈ, ਇਹਨੂੰ ਉਲਟਾ ਕਰਨਾ ਪੈਣਾ ਸਾਨੂੰ, ਉਲਟਾ ਬਦਲਾਅ ਲਿਆਉਣਾ ਪੈਣਾ ਹੈ। ਚੇਂਜਿੰਗ ਆਉਣੀ ਚਾਹੀਦੀ ਸਾਡੇ 'ਚ, ਚੇਂਜਿੰਗ। ਗੁਰੂ ਘਰ ਆਉਂਦੇ ਹੋਏ ਭਗਤ, ਜੇ ਅਸੀਂ ਗੁਰੂ ਘਰ ਆ ਰਹੇ ਹਾਂ, ਸੰਗਤ ਕਰ ਰਹੇ ਹਾਂ, ਤਾਂ ਸਾਡੇ 'ਚ ਚੇਂਜਿੰਗ ਆਉਣੀ ਚਾਹੀਦੀ, ਬਦਲਾਅ ਆਉਣਾ ਚਾਹੀਦਾ। ਸਤਿਗੁਰ ਫਰਮਾਨ ਕਰਦੇ ਨੇ ਕਿ ਜੇ ਮੇਰਾ ਮਾਲਕ ਕਿਰਪਾ ਕਰਦੇ, ਜੇ ਉਹ ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਦੇ, ਤਾਂ ਇਹ ਮਨ ਫੇਰ ਵੀ ਗੁਰੂ ਪਿਆਰਿਓ ਕਿਵੇਂ ਕਿਵੇਂ ਤੋਂ ਮੈਲ ਉਤਰੇਗੀ। ਜਿਉਂਦੇ ਜੀ ਮਰਨਾ ਸਿੱਖ ਲੈ, ਜਿਉਂਦੇ ਜੀ ਮਰੇ, ਜਿਉਂਦੇ ਜੀ ਮਰ ਕੇ ਫੇਰ ਕਿਤੇ ਮੱਤ ਇਹਦੀ ਬਦਲੇਗੀ, ਫੇਰ ਇਹਦੀ ਮੱਤ ਕਿਤੇ ਬਦਲੇਗੀ। ਕਿਵੇਂ ਬਦਲੇਗੀ? ਗੁਰੂ ਦੀ ਮੱਤ ਦੇ ਅਨੁਸਾਰ ਆ ਜਾਏ ਆ ਜਾਏਗੀ। ਸਤਿਗੁਰੂ ਫਰਮਾਨ ਕਰਦੇ ਨੇ ਕਿ ਗੁਰ ਪ੍ਰਸਾਦੀ ਜੀਵਤ ਮਰੇ, ਗੁਰ ਪ੍ਰਸਾਦੀ ਜੀਵਤ ਮਰੇ, ਉਲਟੀ ਹੋਵੇ ਮਤ ਬਦਲਾਓ। ਫਿਰ ਇਹ ਮੱਤ ਜਿਹੜੀ ਹੈ ਸੰਸਾਰ ਵਾਲੀ ਮੱਤ, ਸਾਨੂੰ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਲੈਣੀ ਪੈਣੀ। ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਫਿਰ ਕਿਤੇ ਥੋੜ੍ਹੀ ਬਾਹਲੀ ਕੋਸ਼ਿਸ਼ ਹੋ ਸਕਦੀ ਹੈ, ਜਿਹੜੀ ਇਹ ਮੈਲ ਲੱਗੀ ਹੋਈ ਹੈ ਇਹ ਉਤਰ ਸਕਦੀ ਹੈ। ਨਾਨਕ ਮੈਲ ਨਾ ਲਾਗਈ ਨਾ ਫਿਰ ਜੂਨੀ ਪਾਹੋ। ਕਹਿੰਦਾ ਇੱਥੋਂ ਤੱਕ ਵੀ ਗੁਰੂ ਸਾਹਿਬ ਕਹਿ ਰਹੇ ਨੇ, ਜੇ ਤੂੰ ਜਿਉਂਦੇ ਜੀ ਮਰਨਾ ਸਿੱਖ ਲੈ, ਜਿਉਂਦੇ ਜੀ ਮਰਨਾ, ਤੂੰ ਜਿਉਂਦੇ ਜੀ ਮਰ ਜਾਏ। ਭਾਵ ਹੁਣ ਉਹ ਕਿਵੇਂ ਮਰਾਂਗੇ, ਇਹ ਵੀ ਕਠਿਨ ਸ਼ਬਦ ਆ ਥੋੜ੍ਹਾ ਜਿਹਾ ਮਰਨਾ, ਕਿਉਂ ਮਰਨ ਤੋਂ ਸਾਰੇ ਡਰਦੇ ਨੇ।
ਮਰਨਾ ਕੋਈ ਵੀ ਨਹੀਂ ਚਾਹੁੰਦਾ ਗੁਰੂ ਪਿਆਰੇ। ਉਹ ਮਰਨਾ ਇੱਕ ਸਾਡਾ ਲਾਸਟ ਜਿਹੜਾ ਸਵਾਸ ਖਤਮ ਹੋ ਜਾਂਦਾ, ਉਹ ਮਰਨਾ ਵੱਖਰਾ ਹੈ। ਅਸੀਂ ਜਿਉਂਦੇ ਜੀ ਮਰਨ ਦਾ ਭਾਵ ਹੈ ਅਸੀਂ ਆਪਣੇ ਆਪ ਨੂੰ ਚੇਂਜਿੰਗ ਕਰ ਲੈਣਾ, ਸਤਿਗੁਰਾਂ ਦੀ ਭਗਤੀ ਕਰਕੇ, ਬਾਣੀ ਨੂੰ ਪੜ੍ਹ ਕੇ, ਸਮਝ ਕੇ ਸਿਮਰਨ ਕਰਨ ਬੈਠਣਾ ਅਸੀਂ। ਔਰ ਫਿਰ ਜਿਉਂ-ਜਿਉਂ ਅਸੀਂ ਵਾਹਿਗੁਰੂ ਗੁਰਮੰਤਰ ਸਿਮਰਨ ਕਰਾਂਗੇ ਤਾਂ ਇਸ ਮਨ ਦੀ ਮੈਲ ਉਤਰਨਾ ਸ਼ੁਰੂ ਹੋ ਜਾਏਗੀ ਔਰ ਇਹ ਮਨ ਜਿਉਂਦੇ ਜੀ ਮਰੇਗਾ, ਸੁੰਨ ਚ ਜਾਏਗਾ। ਜਿਉਂ-ਜਿਉਂ ਅਸੀਂ ਸਿਮਰਨ ਕਰਾਂਗੇ ਗੁਰੂ ਪਿਆਰਿਓ, ਇਹ ਮਨ 'ਚ ਬਦਲਾਅ, ਸਾਡੀ ਮੱਤ ਦੇ ਵਿੱਚ ਬਦਲਾਅ ਆਉਂਦਾ ਰਹੇਗਾ। ਸਾਡੀ ਮੱਤ ਗੁਰੂ ਦੀ ਮੱਤ ਦੇ ਅਨੁਸਾਰ ਹੋ ਜਾਏਗੀ ਗੁਰੂ ਪਿਆਰਿਓ, ਤਾਂ ਕਿਤੇ ਇਹ ਮੈਲ ਉਤਰ ਸਕਦੀ ਹੈ। ਜੇ ਕੋਈ ਕਹੇ ਕਿ ਮੈਂ ਇੱਧਰ ਉੱਧਰ ਭੱਜ ਕੇ ਜਾਂ ਮੈਲ ਤਾਰ ਲੂੰ, ਮੇਰੀ ਮੈਲ ਉਤਰ ਜੇਗੀ, ਤਾਂ ਆਓ ਆਪਾਂ ਸ੍ਰੀ ਰਾਗ ਮਹੱਲਾ ਤੀਜਾ ਦੇ ਅੰਦਰ ਗੁਰੂ ਸਾਹਿਬ ਤੋਂ ਪੁੱਛੀਏ। ਫਿਰ ਇੱਥੇ ਗੁਰੂ ਸਾਹਿਬ ਸਾਨੂੰ ਸਮਝਾਉਣਗੇ ਕਿ ਇਹ ਮੈਲ ਇੱਕ ਹੋਰ ਤਰੀਕਾ ਦੱਸਣਗੇ ਕਿ ਭਾਈ ਜੇ ਤੂੰ ਕੋਸ਼ਿਸ਼ ਕਰ ਰਿਹਾ ਹੈ ਸੰਸਾਰ ਦੇ ਹਿਸਾਬ ਨਾਲ, ਆਪਣੀ ਮੱਤ ਦੇ ਹਿਸਾਬ ਨਾਲ, ਇਹ ਮੈਲ ਨਹੀਂ ਉਤਰ ਸਕਦੀ। ਹੁਣ ਸ੍ਰੀ ਰਾਗ ਮਹੱਲਾ ਤੀਜਾ ਦੇ ਅੰਦਰ ਤੀਸਰੇ ਪਾਤਸ਼ਾਹ ਫਰਮਾਨ ਕਰਦੇ ਨੇ ਕਿ ਜਗਤ ਹਉਮੈ ਮੈਲ ਦੁੱਖ ਪਾਇਆ, ਮੈਲ ਲਾਗੀ ਦੂਜੇ ਭਾਏ। ਕਿ ਸਾਰਾ ਜਿਹੜਾ ਜਗਤ ਹੈ ਹਉਮੈ ਦੀ ਮੈਲ ਦੇ ਕਾਰਨ ਇਹ ਮਨੁੱਖ ਨੂੰ, ਇਸ ਸੰਸਾਰ ਨੂੰ ਦੁੱਖ ਲੱਗੇ ਹੋਏ ਨੇ। ਹੁਣ ਕੋਈ ਇਹ ਨਹੀਂ ਅੱਜ ਦੇ ਯੁੱਗ 'ਚ ਕਹਿ ਸਕਦਾ ਕਿ ਮੈਨੂੰ ਕੋਈ ਦੁੱਖ ਨਹੀਂ ਹੈ। ਸਾਰਿਆਂ ਨੂੰ ਦੁੱਖ ਹੈ, ਸਾਰੇ ਦੁਖੀ ਨੇ। ਕੋਈ ਗਰੀਬ ਹੈ ਤਾਂ ਦੁਖੀ ਹੈ, ਉਹ ਗਰੀਬ ਹੈ, ਔਰ ਜਿਹਦੇ ਕੋਲ ਜ਼ਿਆਦਾ ਪੈਸੇ ਨੇ, ਜਾਇਦਾਦ ਆ, ਉਹ ਵੀ ਦੁਖੀ ਹੈ, ਉਹਨੂੰ ਚਿੰਤਾ ਦਾ ਰੋਗ ਹੈ, ਰੋਗ ਉਹਨੂੰ ਵੀ ਹੈ। ਜਿਹੜਾ ਗਰੀਬ ਹੈ, ਚਿੰਤਾ ਦਾ ਰੋਗ ਉਹਨੂੰ ਵੀ ਹੈ ਕਿ ਉਹਦੇ ਕੋਲ ਧਨ ਨਹੀਂ ਹੈ। ਭਾਵ ਕਹਿਣ ਦਾ ਭਾਵ ਕੋਈ ਵੀ ਸੰਸਾਰ ਦੇ ਅੰਦਰ ਮਨੁੱਖ ਇਸ ਚਿੰਤਾ ਤੋਂ ਬਚਿਆ ਹੋਇਆ ਨਹੀਂ ਹੈ। ਚਿੰਤਾ ਇੱਕ ਰੋਗ ਹੈ।
ਚਿੰਤਾ ਰੋਗ ਹੈ। ਇਸੇ ਕਰਕੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਮਾਇਆ ਦੇ ਪਿਆਰ ਦੇ ਕਾਰਨ, ਕਿਉਂ ਜਗਤ ਨੇ ਕੀ ਕਰ ਰੱਖਿਆ, ਮਾਇਆ ਦੇ ਵਿੱਚ ਪਿਆਰ ਪਿਆਰ ਪਾਇਆ ਹੋਇਆ ਹੈ, ਉਹਦਾ ਕਰਕੇ ਗੁਰੂ ਪਿਆਰੇ ਇਹਨੂੰ ਵਿਕਾਰਾਂ ਦੀ ਮੈਲ ਚਿੰਬੜੀ ਹੋਈ ਹੈ। ਵਿਕਾਰਾਂ ਦੀ ਮੈਲ ਚਿੰਬੜੀ ਹੋਈ ਹੈ। ਦੁਖੀ ਸਾਰੇ ਹੈ, ਦੁਖੀ ਸਾਰੇ ਹੈ। ਤਾਂ ਇੱਥੇ ਵੀ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ ਜੇ ਤੂੰ ਇਹ ਦੁੱਖ ਮੈਲ ਕਰਕੇ ਲੱਗੇ ਨੇ ਤੈਨੂੰ, ਮੈਲ ਕਿਵੇਂ ਲੱਗਦੀ ਆ? ਮੈਲ ਸਾਨੂੰ ਪਿਛਲੇ ਜਨਮਾਂ ਦੀ ਵੀ ਲੱਗੀ, ਆਪਾਂ ਵਿਚਾਰ ਕੀਤੀ ਆ, ਪਿਛਲੇ ਜਨਮਾਂ ਦੀ ਵੀ ਲੱਗੀ ਆ, ਔਰ ਅਸੀਂ ਇਸ ਜਨਮ ਦੇ ਵਿੱਚ ਵੀ ਮੈਲ ਲਗਾ ਰਹੇ ਹਾਂ। ਇਸ ਜਨਮ ਦੇ ਵਿੱਚ ਵੀ ਸਾਨੂੰ ਮੈਲ ਲੱਗ ਰਹੀ ਹੈ। ਉਹ ਕਿਵੇਂ? ਉਹ ਇਸ ਤਰ੍ਹਾਂ ਲੱਗ ਰਹੀ ਹੈ ਗੁਰੂ ਪਿਆਰਿਓ ਕਿ ਜਾਣੇ ਅਣਜਾਣੇ ਮੈਂ ਇੱਕ ਮਨੁੱਖ ਨੂੰ ਤਾਂ ਪਤਾ ਹੀ ਨਹੀਂ ਕਿ ਮੈਨੂੰ ਮੈਲ ਲੱਗ ਰਹੀ ਹੈ, ਕਾਹਦੇ ਨਾਲ ਲੱਗ ਰਹੀ ਹੈ, ਉਹ ਵੀ ਨਹੀਂ ਉਹਨੂੰ ਪਤਾ। ਇੱਕ ਇਸ ਤਰ੍ਹਾਂ ਦੇ ਮਨੁੱਖ ਨੇ ਕਿ ਉਹਨਾਂ ਨੂੰ ਪਤਾ ਵੀ ਹੈ, ਉਹ ਗੁਰਬਾਣੀ ਨੂੰ ਪੜ੍ਹ ਵੀ ਰਹੇ ਨੇ, ਸੁਣ ਵੀ ਰਹੇ ਨੇ, ਗਿਆਨ ਵੀ ਹੈ ਉਹਨਾਂ ਨੂੰ, ਪਰ ਮੈਲ ਉਹਨਾਂ ਨੂੰ ਵੀ ਲੱਗ ਰਹੀ ਹੈ। ਇਹ ਜਾਣੇ ਅਣਜਾਣੇ ਦੋਨੋਂ ਨੂੰ ਲੱਗ ਰਹੀ ਹੈ, ਮੈਲ ਲੱਗ ਰਹੀ ਹੈ। ਜਿੰਨਾ ਚਿਰ ਇਹ ਮੈਲ ਗੁਰੂ ਪਿਆਰਿਓ ਅਸੀਂ ਜਿਹੜੀ ਸਾਨੂੰ ਲੱਗ ਰਹੀ ਹੈ, ਅਸੀਂ ਇਹਨੂੰ ਰੋਕ ਨਹੀਂ ਸ ਰੋਕ ਨਹੀਂ ਰਹੇ, ਤਾਂ ਗੁਰੂ ਪਿਆਰਿਓ ਸਾਡਾ ਦੁੱਖਾਂ ਤੋਂ ਛੁਟਕਾਰਾ ਨਹੀਂ ਹੋ ਸਕਦਾ। ਚਿੰਤਾ ਫੁਰਨਿਆਂ ਤੋਂ ਸਾਡਾ ਛੁਟਕਾਰਾ ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਸਤਿਗੁਰ ਇਹ ਸ੍ਰੀ ਰਾਗ ਮਹੱਲਾ ਤੀਜਾ ਦੇ ਅੰਦਰ ਫਰਮਾ ਰਹੇ ਨੇ, ਕੀ ਕਹਿ ਰਹੇ ਨੇ? ਜਗ ਹੋਵੇਂ ਮੈਲ ਦੁੱਖ ਪਾਇਆ, ਮੈਲ ਲਾਗੀ ਦੂਜੇ ਭਾਏ। ਮਾਇਆ ਦੇ ਮੋਹ ਦੇ ਵਿੱਚ ਆ ਕੇ ਅਸੀਂ ਪ੍ਰੀਤੀ ਪਾਈ ਆ ਸੰਸਾਰ ਨਾਲ, ਪ੍ਰੀਤੀ ਪਾਈ ਆ ਪਰਿਵਾਰ ਨਾਲ, ਸਤਿਗੁਰ ਨਾਲ ਤਾਂ ਪ੍ਰੇਮ ਕੀਤਾ ਹੀ ਨਹੀਂ ਅਸੀਂ। ਸਾਚ ਕਹੋ ਸੁਣ ਲਿਆ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਇਹ ਮੈਲ ਫਿਰ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਇਹ ਜਿਹੜੀ ਹਉਮੈ ਦੀ ਮੈਲ ਹੈ, ਇਹ ਧੋਤੀ ਕਿਵੇਂ ਜਾਵੇ, ਕਿਵੇਂ ਉਤਰੇਗੀ ਇਹ?
ਸਤਿਗੁਰ ਫਰਮਾਨ ਕਰਦੇ ਨੇ ਕਿ ਮਲ ਹਉਮੈ ਧੋਤੀ ਕਿਵੇਂ ਉਤਰੇ ਜੇ ਸੋ ਤੀਰਥ ਨਹਾਏ। ਹੁਣ ਇੱਥੇ ਗੁਰੂ ਸਾਹਿਬ ਆਪਾਂ ਵਿਚਾਰ ਕੀਤੀ ਕਿਵੇਂ ਉਤਰੂਗੀ, ਕਿਉਂ ਇੱਕ ਪੱਖ ਲੈਤਾ ਆਪਾਂ ਇਹ ਸਮਝ ਆਈ ਹੈ ਕਿ ਸਾਨੂੰ ਮੈਲ ਲੱਗੀ ਆ। ਇਹ ਸਾਨੂੰ ਗੁਰੂ ਸਾਹਿਬ ਨੇ ਤੀਸਰੇ ਪਾਤਸ਼ਾਹ ਜੀ ਨੇ ਦੱਸਿਆ। ਇੱਕ ਪਾਸੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਹਉਮੈ ਦੀ ਜਿਹੜੀ ਮੈਲ ਹੈ ਤੂੰ ਉਤਰੇਗੀ ਕਿਵੇਂ? ਜੇ ਤੂੰ ਸੰਸਾਰ ਦੇ ਹਿਸਾਬ ਨਾਲ ਤੀਰਥਾਂ 'ਤੇ ਜਾਏਗਾ, ਇਸ਼ਨਾਨ ਕਰੇਗਾ, ਭੱਜ ਦੌੜ ਕਰੇਗਾ, ਆਪਣੀ ਮੱਤ ਦੇ ਅਨੁਸਾਰ ਤੂੰ ਭਗਤੀ ਕਰੇਗਾ, ਉਹਦਾ ਤੁਹਾਨੂੰ ਤਰੀਕਾ ਦੱਸ ਰਹੇ ਨੇ ਗੁਰੂ ਸਾਹਿਬ। ਗੁਰੂ ਸਾਹਿਬ ਕਹਿ ਰਹੇ ਨੇ ਕਿ ਜੇ ਮਨੁੱਖ ਸੌ ਤੀਰਥਾਂ ਉੱਤੇ ਵੀ ਇਸ਼ਨਾਨ ਕਰ ਲੇ, ਸੌ ਤੀਰਥਾਂ ਦੇ ਉੱਤੇ ਵੀ ਇਸ਼ਨਾਨ ਕਰ ਲੇ, ਇਹੋ ਜਿਹੇ ਤਰੀਕਿਆਂ ਨਾਲ ਗੁਰੂ ਸਾਹਿਬ ਕਹਿ ਰਹੇ ਨੇ ਕਿ ਬੰਦਿਆ ਇਹ ਹਉਮੈ ਦੀ ਮੈਲ ਧੋਤੀ ਨਹੀਂ ਜਾ ਸਕਦੀ, ਤੇਰੇ ਮਨ ਤੋਂ ਦੂਰ ਨਹੀਂ ਹੋ ਸਕਦੀ ਮੈਲ ਇਹ। ਇੱਥੇ ਤਾਂ ਗੁਰੂ ਸਾਹਿਬ ਨੇ ਸਾਫ਼ ਕਰਤਾ ਨਾ ਕਿ ਸੌ ਸੌ ਤੀਰਥਾਂ 'ਤੇ ਵੀ ਨਾਲਾ ਜਾ ਕੇ ਕਰ ਲਾ ਭੱਜ ਦੌੜ ਜਿੰਨੀ ਕਰਨੀ ਆ, ਨਹੀਂ ਉਤਰਨੀ ਮੈਲ ਇਹ, ਨਹੀਂ ਉਤਰਨੀ ਮੈਲ। ਤਾਂ ਸਤਿਗੁਰ ਅੱਗੇ ਫਰਮਾਨ ਕਰਦੇ ਨੇ ਕਿ ਬਹੁ ਬਿਧ ਕਰਮ ਕਮਾਵਦੇ ਦੂਣੀ ਮਲ ਲਾਗੀ ਆਏ। ਦੂਣੀ ਦੂਣੀ ਮਤਲਬ ਕਿ ਤੂੰ ਜਿੰਨੇ ਵੀ ਭੱਜ ਦੌੜ ਕਰ ਰਿਹਾ ਹੈ, ਬਹੁ ਬਿਧ ਕਰਮ, ਕਿੰਨੇ ਕਰਮ ਕਾਂਡ ਜਿੰਨੇ ਵੀ ਕਰ ਰਿਹਾ, ਜੋ ਲੋਕ ਕਈ ਕਿਸਮਾਂ ਦੇ ਨਾਲ ਮਿੱਥੇ ਹੋਏ ਧਾਰਮਿਕ ਕੰਮ ਕਰਦੇ ਨੇ, ਕਈ ਕਿਸਮਾਂ ਦੇ, ਕਈ ਤਰੀਕੇ ਕਹਿ ਲਈਏ ਆਪਾਂ, ਕਈ ਤਰੀਕਿਆਂ ਦੇ ਨਾਲ ਆਪਾਂ ਦੇਖਦੇ ਹੀ ਹਾਂ ਨਾ, ਕਿਤੇ ਤਿੰਨ ਇੱਟਾਂ ਰੱਖ ਕੇ ਮੱਥਾ ਟੇਕ ਰਹੇ ਨੇ, ਕਿਤੇ ਕੋਈ ਮਿੱਟੀ ਕੱਢਣ ਜਾ ਰਿਹਾ ਹੈ, ਕਿਤੇ ਕੋਈ ਕੁਛ ਬਣਾ ਕੇ ਲਿਜਾ ਰਿਹਾ, ਕੋਈ ਬ ਜਿਹੜਾ ਪਾਣੀ ਵਹਿ ਰਿਹਾ ਉਹਦੇ ਵਿੱਚ ਨਾਰੀਅਲ ਸਿੱਟ ਰਿਹਾ, ਕੋਈ ਪੈਸੇ ਸਿੱਟ ਰਿਹਾ, ਕੋਈ ਕੁਛ ਕਰ ਰਿਹਾ ਹੈ, ਕੋਈ ਤੀਰਥਾਂ 'ਤੇ ਇਸ਼ਨਾਨ ਕਰ ਰਿਹਾ ਹੈ, ਕੋਈ ਆਪਣੀ ਮੱਤ ਦੇ ਅਨੁਸਾਰ ਗੁਰਬਾਣੀ ਪੜ੍ਹ ਰਿਹਾ ਹੈ। ਭਾਵ ਕਈ ਕਰਮਾਂ ਦੇ ਪਖੰਡ ਕਰ ਰਿਹਾ ਹੈ ਕਰਕੇ ਗੁਰੂ ਸਤਿਗੁਰ ਫਰਮਾਨ ਕਰਦੇ ਨੇ ਕਿ ਇਸ ਤਰ੍ਹਾਂ ਦੇ ਜੋ ਸਗੋਂ ਜੋ ਅੱਗ ਇਸ ਤਰ੍ਹਾਂ ਜੇ ਤੂੰ ਜਿੰਨੇ ਮਰਜ਼ੀ ਕੰਮ ਕਰ ਲਾ, ਜਿੰਨੀ ਮਰਜ਼ੀ ਭਗਤੀ ਕਰ ਲਾ, ਇਹ ਮੈਲ ਨਹੀਂ ਉਤਰਨੀ, ਬਲਕਿ ਇਹਨੂੰ ਦੂਣੀ ਹਉਮੈ ਦੀ ਮੈਲ ਲੱਗਦੀ ਜਾਏਗੀ, ਹੋਰ ਮੈਲ ਲੱਗਦੀ ਜਾਏਗੀ, ਹੋਰ ਮੈਲ ਲੱਗਦੀ ਜਾਏਗੀ।
ਇਹ ਜਿੰਨੇ ਵੀ ਤੂੰ ਕਰਮ ਕਾਂਡ ਕਰ ਰਿਹਾ ਹੈ, ਇਹਨਾਂ ਬਾਰੇ ਸਾਨੂੰ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ। ਦੇਖੋ ਗੁਰੂ ਪਿਆਰਿਓ, ਸਾਫ਼ ਸ਼ਬਦੋਂ ਮੇਂ ਗੁਰੂ ਸਾਹਿਬ ਸਾਨੂੰ ਫਰਮਾਨ ਕਰ ਰਹੇ ਨੇ। ਅੱਗੇ ਦੇਖੋ, ਬੜੀ ਤਕੜੀ ਗੱਲ ਕਹਿ ਰਹੇ ਨੇ, ਜੋ ਅਸੀਂ ਤਕਰੀਬਨ ਸਾਰਾ ਜਗਤ ਆਪਾਂ ਇਹ ਕਹਿ ਰਹੇ ਕਿ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ, ਖਾਲੀ ਉਹਨਾਂ ਨੇ ਪੜ੍ਹਨ 'ਤੇ ਜ਼ੋਰ ਦਿੱਤਾ ਹੈ, ਪ੍ਰੈਕਟੀਕਲ ਨਹੀਂ ਹੈ। ਆਹ ਇੱਕ ਗੱਲ ਗੁਰੂ ਸਾਹਿਬ ਤੀਸਰੇ ਪਾਤਸ਼ਾਹ ਕਹਿ ਰਹੇ ਨੇ, ਜੋ ਪਤਾ ਨਹੀਂ ਇਹ ਪੜ੍ਹ ਕੇ ਅੱਗੇ ਨਿਕਲ ਜਾਂਦੇ ਨੇ ਜਾਂ ਇਹ 'ਤੇ ਰੁਕਦੇ ਨਹੀਂ ਹੈ। ਔਰ ਜੇ ਕਿਸੇ ਨਾਲ ਵਿਚਾਰ ਵੀ ਕਰੀਏ ਨਾ ਗੁਰੂ ਪਿਆਰੇ, ਉਹ ਮੰਨਣ ਨੂੰ ਵੀ ਤਿਆਰ ਨਹੀਂ ਹੁੰਦਾ। ਇਹਦਾ ਮਤਲਬ ਅਸੀਂ ਖਾਲੀ ਪੜ੍ਹ ਪੜ੍ਹ ਕੇ ਅੱਗੇ ਨਿਕਲ ਜਾਂਦੇ, ਭਰ ਭਰ ਗੱਡੇ ਲੱਦਿਆਂ ਤਾਂ ਅਸੀਂ ਭਰੀ ਜਾਂਦੇ ਹਾਂ ਇਹਨਾਂ ਨੂੰ ਗੱਡਿਆਂ ਨੂੰ। ਸਤਿਗੁਰ ਹੁਣ ਇੱਥੇ ਬੜੇ ਸੋਹਣੇ ਤਰੀਕੇ ਨਾਲ ਸਾਨੂੰ ਦੱਸ ਰਹੇ ਨੇ ਕਿ ਹੇ ਬੰਦਿਆ, ਤੂੰ ਪੜ੍ਹਨ ਨਾਲ ਵੀ ਇਹ ਮੈਲ ਤੇਰੀ ਦੂਰ ਨਹੀਂ ਹੋਣੀ। ਗੁਰੂ ਸਾਹਿਬ ਫਰਮਾਨ ਕਰਕੇ ਜੇ ਤੂੰ ਇਕੱਲਾ ਪੜ੍ਹੇਗਾ, ਜੇ ਤੂੰ ਇਕੱਲਾ ਪੜ੍ਹਨ 'ਤੇ ਜ਼ੋਰ ਦੇਂਗਾ ਕਿ ਪੜ੍ਹ ਕੇ ਗੁਟਕਾ ਸਾਹਿਬ ਉਠਾ ਚੱਕ ਲਿਆ ਆਪਾਂ, ਖੋਲ੍ਹਿਆ, ਬਸ ਆਪਾਂ ਇੱਕ ਕਿਤਾਬ ਦੇ ਤੌਰ 'ਤੇ ਪੜ੍ਹ ਲਿਆ ਔਰ ਬੰਦ ਕਰਕੇ ਰੱਖਤਾ ਔਰ ਬੇਨਤੀ ਕਰ ਲਈ ਕਿ ਮਾਲਕਾ ਮੈਂ ਨਿਤਨੇਮ ਕੀਤਾ। ਇਸ ਤਰ੍ਹਾਂ ਗੁਰੂ ਸਾਹਿਬ ਕਹਿ ਰਹੇ ਨੇ, ਖਾਲੀ ਇਹ ਤਰੀਕੇ ਨਾਲ ਵੀ ਤੇਰੀ ਮੈਲ ਨਹੀਂ ਉਤਰੀ। ਕਹਿੰਦਾ ਬੇਸ਼ੱਕ ਤੂੰ ਨਾ ਕਿਸੇ ਪੜ੍ਹੇ ਹੋਏ ਬੰਦਿਆਂ ਕੋਲ ਨੂੰ ਜਾ ਕੇ ਤੂੰ ਪੁੱਛ ਲੈ, ਜਿਹੜੇ ਸੂਝਵਾਨ ਨੇ, ਜਿਨ੍ਹਾਂ ਨੇ ਇਹ ਗਿਆਨ ਲੈ ਰੱਖਿਆ, ਉਹਦੇ ਨਾਲ ਵੀ ਤੂੰ ਗੱਲ ਕਰ ਲੈ। ਪਰ ਅੱਜ ਕੱਲ੍ਹ ਗੱਲ ਕਰਨ ਨੂੰ ਤਾਂ ਤਿਆਰ ਹੀ ਨਹੀਂ ਕੋਈ। ਹਰੇਕ ਮਨੁੱਖ ਇਹੀ ਕਹਿੰਦਾ ਕਿ ਮੈਂ ਸਹੀ ਕਹਿ ਰਿਹਾ ਹਾਂ। ਜੇ ਅਸੀਂ ਗੁਰੂ ਦੀ ਗੱਲ ਮੰਨੀਏ, ਗੁਰੂ ਸਾਹਿਬ ਪ੍ਰਮਾਣ ਕਰਦੇ ਨੇ ਕਿ ਇਹ ਪੜ੍ਹੇ ਹੋਏ ਲੋਕ, ਹੁਣ ਪੜ੍ਹੇ ਹੋਏ ਲੋਕਾਂ ਦੀ ਗੱਲ ਕਰਦੇ ਜਿਹੜੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਪੜ੍ਹੇ ਹੋਏ ਸਮਝਦੇ ਨੇ, ਅਤੇ ਇਹ ਪੜ੍ਹਨ ਦਾ ਮਾਣ ਵੀ ਕਰਦੇ ਨੇ, ਪੜ੍ਹਨ ਦਾ ਮਾਣ ਵੀ ਕਰਦੇ ਨੇ, ਪਰ ਇੱਥੇ ਗੁਰੂ ਸਾਹਿਬ ਨਹੀਂ ਮੰਨ ਰਹੇ। ਗੁਰੂ ਸਾਹਿਬ ਕਹਿ ਰਿਹਾ ਕਿ ਤੇਰੀ ਮੈਲ ਇਹ ਪੜ੍ਹਨ ਦੇ ਨਾਲ ਵੀ ਨਹੀਂ ਉਤਰਨੀ, ਪੜ੍ਹਨ ਦੇ ਨਾਲ ਇਹ ਤੇਰੀ ਮੈਲ ਨਹੀਂ ਉਤਰਨੀ। ਹੁਣ ਬਹੁਤ ਸਾਰੇ ਕਈਆਂ ਦੇ ਕੰਨ ਖੜ੍ਹੇ ਹੋ ਜਾਣਗੇ, ਵਿਚਾਰਾਂ ਉੱਠ ਜਾਣਗੀਆਂ ਕਿ ਇਹ ਕਿਹੜੀ ਗੱਲ ਹੋਈ ਬਈ, ਪੜ੍ਹਨਾ ਵੀ ਤਾਂ ਭਗਤੀ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਪਾਠ ਕਰਦੇ ਹਾਂ, ਸਹਿਜ ਪਾਠ ਕਰਦੇ ਹਾਂ, ਅਖੰਡ ਪਾਠ ਸਾਹਿਬ ਚੱਲਦੇ ਨੇ, ਇਹ ਵੀ ਪੜ੍ਹਨਾ ਹੈ।
ਇਹ ਵੀ ਇਹ ਭਗਤੀ ਨਹੀਂ ਹੈ। ਕਈ ਇਸ ਤਰ੍ਹਾਂ ਵਿਚਾਰ ਕਰਨਗੇ। ਗੁਰੂ ਪਿਆਰਿਓ, ਆਪਾਂ ਆਪਣੇ ਕੋਲ ਕੁਛ ਵੀ ਨਹੀਂ ਕਹਿ ਰਹੇ ਨੇ। ਇੱਥੇ ਸਤਿਗੁਰ ਫਰਮਾਨ ਕਰਦੇ ਨੇ ਕਿ ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ। ਹੁਣ ਇੱਥੇ ਵੀ ਸਤਿਗੁਰ ਨੇ ਫਰਮਾਇਆ ਨਾ ਕਿ ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ। ਤੂੰ ਬੇਸ਼ੱਕ ਸੂਝਵਾਨ ਬੰਦਿਆਂ ਨੂੰ ਪੁੱਛ ਲੈ ਜਿਹਨੂੰ ਸੂਝੀ ਹੈ। ਜੇ ਮੇਰੇ 'ਤੇ ਭਰੋਸਾ ਨਹੀਂ ਕਹਿੰਦਾ ਉਹਨਾਂ ਨੂੰ ਪੁੱਛ ਲੈ। ਜੇ ਮੈਂ ਇਹ ਤੀਸਰੇ ਪਾਤਸ਼ਾਹ ਨੇ ਗੁਰਬਾਣੀ ਲਿਖੀ ਹੈ, ਜੇ ਸਾਨੂੰ ਇਹਦੇ ਭਰੋਸਾ ਨਹੀਂ ਹੈ, ਇਹਦਾ ਮਤਲਬ ਸਾਨੂੰ ਭਰੋਸਾ ਹੀ ਨਹੀਂ ਨਾ, ਫਿਰ ਫੇਰ ਹੀ ਅਸੀਂ ਤਰਕ ਕਰਦੇ ਹਾਂ ਨਾ। ਅਤੇ ਜੇ ਅਸੀਂ ਬਾਣੀ ਨੂੰ ਪੜ੍ਹਾਂਗੇ, ਪੜ੍ਹ ਕੇ ਉਹਨੂੰ ਸਮਝਾਂਗੇ, ਅਤੇ ਗੁਰੂ ਸਾਹਿਬ ਕਹਿ ਰਹੇ ਕਿ ਨਹੀਂ ਭਾਈ, ਇਹ ਤਰੀਕੇ ਨਾਲ ਨਹੀਂ ਮੈਲ ਉਤਰਨੀ। ਮੈਲ ਉਤਰਨੀ ਕਦੋਂ ਹੈ? ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਏ। ਮਨ ਮੇਰੇ ਗੁਰ ਸ਼ਰਨ ਆਵੇ, ਤੂੰ ਗੁਰੂ ਦੀ ਸ਼ਰਨੀ ਆ ਜਾ, ਗੁਰੂ ਦੀ ਮੱਤ ਲੈ ਲਾ, ਗੁਰੂ ਦੀ ਮੱਤ ਦੇ ਅਨੁਸਾਰ ਤੂੰ ਭਗਤੀ ਕਰ, ਗੁਰੂ ਦੀ ਮੱਤ ਦੇ ਅਨੁਸਾਰ ਤੂੰ ਬਾਣੀ ਪੜ੍ਹ। ਜਦੋਂ ਮਨੁੱਖ ਗੁਰੂ ਦੀ ਸ਼ਰਨ, ਗੁਰੂ ਦੀ ਮੱਤ ਲਵੇਗਾ, ਗੁਰੂ ਦੀ ਸ਼ਰਨ ਆਵੇਗਾ, ਫੇਰ ਹੀ ਉਹ ਪਵਿੱਤਰ ਹੋ ਸਕਦਾ ਹੈ, ਫੇਰ ਹੀ ਉਹਦਾ ਮਨ ਨਿਰਮਲ ਹੋ ਸਕਦਾ ਹੈ। ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਫਿਰ ਉਹਨਾਂ ਬੰਦਿਆਂ 'ਤੇ ਗੁਰੂ ਸਾਹਿਬ ਭਰੋਸਾ ਨਹੀਂ ਕਰਦੇ। ਉਹਨਾਂ 'ਤੇ ਕੀ ਕਹਿ ਰਹੇ ਨੇ ਗੁਰਬਾਣੀ ਦੇ ਵਿੱਚ? ਉਹਨਾਂ ਨੂੰ ਬੜੀਆਂ ਫਟਕਾਰਾਂ ਮਾਰੀਆਂ ਨੇ ਗੁਰੂ ਸਾਹਿਬ ਨੇ, ਬੜੀਆਂ ਫਟਕਾਰਾਂ ਮਾਰੀਆਂ ਨੇ, ਪਰ ਸਾਡੇ ਕੰਨ 'ਤੇ ਜੂੰ ਨਹੀਂ ਸਰਕਦੀ ਗੁਰੂ ਪਿਆਰਿਓ। ਮਨਮੁਖ ਹਰ ਹਰ ਕਰ ਥਕੇ, ਮੈਲ ਨਾ ਸਕੀ ਧੋਏ। ਕਹਿੰਦਾ ਇਹੋ ਜਿਹੇ ਮਨੁੱਖ ਪੜ੍ਹੀ ਜਾਂਦੇ ਨੇ, ਪਰ ਇਹਨਾਂ ਇਹ ਮਨਮੁਖ ਨੇ। ਦੇਖੋ ਪੜ੍ਹਨ ਇੱਥੇ ਮਨਮੁਖ ਹਰ ਹਰ ਕਰ ਥਕੇ, ਇਹਦਾ ਮਤਲਬ ਵੀ ਜਿਹੜੇ ਪੜ੍ਹ ਰਹੇ ਨੇ ਉਹ ਪੜ੍ਹ ਪੜ੍ਹ ਕੇ ਥੱਕ ਗਏ, ਪਰ ਆਪਣੀ ਮਨ 'ਤੇ ਲੱਗੀ ਮੈਲ ਨੂੰ ਨਹੀਂ ਧੋ ਸਕੇ ਗੁਰੂ ਪਿਆਰਿਓ। ਅਤੇ ਕਹਿੰਦਾ ਫਿਰ ਜਿੰਨੇ ਮਰਜ਼ੀ ਤੂੰ ਯਤਨ ਕਰ ਲਾ, ਮਨ ਮੈਲੇ ਭਗਤ ਨਾ ਹੋਵੇ। ਕਹਿੰਦਾ ਮੈਨੂੰ ਇਹ ਭਗਤੀ ਮਨਜ਼ੂਰ ਨਹੀਂ ਹੈ। ਜੇ ਤੇਰਾ ਮਨ ਮੈਲਾ ਹੈ ਤੇ ਤੂੰ ਭਗਤੀ ਦਾ ਦਿਖਾਵਾ ਵੀ ਕਰ ਰਿਹਾ, ਭੱਜ ਦੌੜ ਵੀ ਲਾ ਰਿਹਾ, ਪਰ ਨਾਮ ਨਾ ਪਾਇਆ ਜਾਏ। ਨਾਮ ਦਾ ਮਤਲਬ ਪਰਮਾਤਮਾ ਦੇ ਮੁਖ ਦੀ ਆਵਾਜ਼, ਸੱਚ ਦੀ ਆਵਾਜ਼, ਉਹ ਤੈਨੂੰ ਨਹੀਂ ਮਿਲਣਾ, ਉਹ ਤੈਨੂੰ ਨਹੀਂ ਮਿਲਣਾ, ਚਾਹੇ ਲੱਖ ਯਤਨ ਕਰ ਲੈ। ਕਹਿੰਦਾ ਫਿਰ ਤੂੰ ਆਪਣੀ ਸੰਸਾਰ ਦੇ ਵਿੱਚੋਂ ਪੱਤ ਗਵਾ ਕੇ ਚਲਾ ਜਾਏਗਾ। ਮਨਮੁਖ ਮੈਲੇ ਮੈਲੇ ਮੂਏ ਜਾਸਨ ਪੱਤ ਜਾਸਨ ਪੱਤ ਗਵਾਏ। ਆਪਣੇ ਮਨ ਦੇ ਪਿੱਛੇ ਤੁਰਦਾ ਰਿਹਾ ਸਾਰਾ ਸਾਰੀ ਜ਼ਿੰਦਗੀ, ਹੋ ਜਿੰਨਾ ਤੈਨੂੰ ਸਵਾਦ ਦਿੱਤੇ ਸੀ ਉਹ ਇਸ ਤਰ੍ਹਾਂ ਖਰਾਬ ਕਰਤੇ। ਬਸ ਵੈਰ ਵਿਰੋਧ, ਈਰਖਾ, ਨਿੰਦਿਆ, ਚੁਗਲੀ, ਮਾਰ ਧਾੜ, ਇੱਧਰ ਭੱਜ ਇੱਧਰੋਂ ਭੱਜ। ਪਰ ਆਖਰ ਸਮੇਂ 'ਤੇ ਜਦੋਂ ਮੌਤ ਆ ਗਈ, ਫਿਰ ਦੁਨੀਆ ਤੋਂ ਦੁਨੀਆ ਇੱਥੇ ਤਾਂ ਤੈਨੂੰ ਇੱਜ਼ਤ ਮਿਲੀ ਨਹੀਂ ਫਿਰ। ਕਿਉਂ? ਤੈਨੂੰ ਲੋਕ ਦੇ ਵਿੱਚ ਨਹੀਂ ਕੁਛ, ਪਰ ਨਾ ਤੈਨੂੰ ਪਰਲੋਕ ਦੇ ਵਿੱਚ ਕੁਛ ਮਿਲੇਗਾ। ਇਸੇ ਕਰਕੇ ਗੁਰੂ ਪਿਆਰਿਓ, ਸਤਿਗੁਰੂ ਦੀ ਬਾਣੀ ਅੱਗੇ ਬਹੁਤ ਕੁਛ ਆਪਾਂ ਨੂੰ ਸਮਝਾ ਰਹੀ ਹੈ, ਪਰ ਵੀਡੀਓ ਬੜੀ ਲੰਬੀ ਹੋ ਜਾਏਗੀ, ਤਾਂ ਆਪਾਂ ਇੱਥੇ ਹੀ ਇੰਨੇ ਕੁ ਸ਼ਬਦਾਂ ਨੂੰ ਹੀ ਪੜ੍ਹਨ ਦੀ ਕੋਸ਼ਿਸ਼ ਕਰੀਏ ਕਿ ਜੋ ਅਸੀਂ ਵਿਚਾਰ ਕਰ ਰਹੇ ਹਾਂ, ਜੋ ਬਾਣੀ ਪੜ੍ਹ ਕੇ ਅਸੀਂ ਵਿਚਾਰ ਕਰ ਰਹੇ ਹਾਂ, ਇਹ ਇਹ 'ਤੇ ਗੌਰ ਧਿਆਨ ਦਈਏ, ਗੌਰ ਨਾਲ ਇਹਨੂੰ ਸੋਚੀਏ, ਵਿਚਾਰ ਕਰੀਏ ਕਿ ਮੇਰੇ ਮਨ 'ਤੇ ਲੱਗੀ ਹੋਈ ਮੈਲ ਕਿਵੇਂ ਉਤਰੇਗੀ, ਮਨ 'ਤੇ ਲੱਗੀ ਹੋਈ ਮੈਲ ਕਿਵੇਂ ਉਤਰੇਗੀ। ਤਾਂ ਆਓ ਗੁਰੂ ਪਿਆਰਿਓ, ਇੱਥੇ ਆਪਾਂ ਜੋ ਅੱਜ ਦੀ ਵਿਚਾਰ ਹੈ, ਜੋ ਆਪਾਂ ਸੰਗਤ ਕਰ ਰਹੇ ਹਾਂ, ਇੱਥੇ ਆਪਾਂ ਵਿਸ਼ਰਾਮ ਕਰੀਏ, ਗੁਰੂ ਤੋਂ ਆਗਿਆ ਲਈਏ, ਸੰਗਤ ਤੋਂ ਆਗਿਆ ਲਈਏ ਔਰ ਬਾਣੀ ਪੜ੍ਹਦੇ ਹੋਏ ਭੁੱਲਾਂ ਚੁੱਕਾਂ ਲਗਾ ਮਾਤਰਾ ਅੱਗੇ ਪਿੱਛੇ ਲੱਗਦੀਆਂ ਨੇ, ਗੁਰੂ ਤੋਂ ਆਪਾਂ ਮਾਫੀ ਮੰਗੀਏ ਔਰ ਸੰਗਤ ਤੋਂ ਵੀ ਮਾਫੀ ਮੰਗੀਏ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।